ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V ਅਠਾਰਾਂ ਨਿਊਜ਼ ਤੋਂ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਸਾਡੇ ਸ਼ਹਿਰ ਦੇ ਸੱਤ ਹੈਰੀਟੇਜ ਐਜੂਕੇਸ਼ਨਲ ਇੰਸਟੀਚਿਊਟਸ ਦਾ ਜਿਹੜਾ ਮੈਨੇਜਮੈਂਟ ਦਾ ਇਲੈਕਸ਼ਨ ਆ, ਇੱਕ ਸਤੰਬਰ ਨੂੰ ਹੋਣ ਜਾ ਰਿਹਾ ਹੈ। ਇਸ ਵਾਰੀ ਫਸਟ ਟਾਈਮ ਹੋ ਰਿਹਾ ਹੈ ਕਿ ਤਿੰਨ ਪੈਨਲ ਉਹ 'ਚ ਕੰਟੈਸਟ ਕਰਨ ਜਾ ਰਹੇ ਨੇ। A V ਅਠਾਰਾਂ ਵੱਲੋਂ ਇੱਕ ਡਰਾਈਵ ਚਲਾਈ ਗਈ ਹੈ, ਜਿਹਦੇ ਵਿੱਚ ਕਿ ਅਸੀਂ ਤਿੰਨੇ ਪੈਨਲਾਂ ਦੇ ਜਿਹੜੇ ਉਮੀਦਵਾਰ ਨੇ, ਉਹਨਾਂ ਨਾਲ ਤੁਹਾਡੀ ਜਿਹੜੀ ਮੁਲਾਕਾਤ ਆ ਕਰਾਉਂਦੇ ਹਾਂ, ਤਾਂ ਕਿ ਉਹ ਆਪਣਾ ਵਿਜ਼ਨ, ਸੋਚ ਤੇ ਡਿਵੈਲਪਮੈਂਟ ਦਾ ਜਿਹੜਾ ਸਟਰਕਚਰ ਹੈ, ਉਹ ਤੁਹਾਡੇ ਨਾਲ ਸਾਂਝਾ ਕਰ ਸਕਣ। ਅੱਜ ਜਿਹੜੀ ਸ਼ਖਸੀਅਤ ਨਾਲ ਤੁਹਾਡੀ ਅਸੀਂ ਮੁਲਾਕਾਤ ਕਰਾਉਣ ਜਾ ਰਹੇ ਹਾਂ, ਪਿਛਲੀ ਟੈਨਿਓਰ ਦੇ ਵਿੱਚ, ਜਿਹੜੀ ਮੈਨੇਜਮੈਂਟ ਦੀ ਪਿਛਲੀ ਟੈਨਿਓਰ ਸੀ, ਉਹਦੇ ਵਿੱਚ ਏਐਸ ਮਾਡਰਨ ਦੇ ਪ੍ਰਾਇਮਰੀ ਤੇ ਵੱਡੇ ਸਕੂਲ ਦੇ ਵਿੱਚ ਉਹਨਾਂ ਦਾ ਬਹੁਤ ਬੜਾ ਕੰਟਰੀਬਿਊਸ਼ਨ ਹੈ। ਕੱਲਾ ਸਪੋਰਟਸ ਦੇ ਵਿੱਚ ਨਹੀਂ, ਕੱਲਾ ਇਨਫਰਾਸਟ੍ਰਕਚਰ ਵਿੱਚ ਵੀ ਨਹੀਂ, ਬੱਚਿਆਂ ਦੇ ਓਵਰਆਲ ਡਿਵੈਲਪਮੈਂਟ ਤੇ ਓਵਰਆਲ ਜਿਹੜੇ ਅਲੱਗ-ਅਲੱਗ ਖੇਤਰ ਨੇ, ਉਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਉਹਨਾਂ ਦਾ ਬਹੁਤ ਬੜਾ ਯੋਗਦਾਨ ਹੈ, ਜਿਹਦੇ ਨਾਲ ਕਿ ਬੱਚਿਆਂ ਦਾ ਤੇ ਪੇਰੈਂਟਸ ਦਾ ਜਿਹੜਾ ਫੇਥ ਹੈ, ਉਹ ਏਐਸ ਮਾਡਰਨ, ਜਿਹੜੇ ਕਿ ਸਾਡੇ ਸ਼ਹਿਰ ਦੇ ਧਰੋਹਰ ਹੈ, ਮੈਂ ਪਹਿਲਾਂ ਕਹਿ ਕੇ ਹਟਿਆ, ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਬਣਿਆ ਹੋਇਆ। ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਨੇ, ਬਾਕੀ ਸਲੂਟੇਬਲ ਨੇ, ਵੈਸੇ ਵੀ ਡਾਊਨ ਟੂ ਅਰਥ ਨੇ, ਨਾਨ ਕੰਟਰੋਵਰਸ਼ੀਅਲ ਨੇ, ਕਿਸੇ ਵੀ ਸਿਆਸਤ 'ਚ ਨਹੀਂ ਪੈਂਦੇ ਹੈਗੇ, ਸਿੱਧਾ ਸਿੱਧਾ ਆਪਣਾ ਕੰਮ ਕਰਦੇ ਨੇ। ਉਹਨਾਂ ਦੀ ਇੱਕ ਖੂਬੀ ਤੁਹਾਡੇ ਨਾਲ ਮੈਂ ਹੋਰ ਸਾਂਝੀ ਕਰਨ ਲੱਗਿਆ ਵਾਂ। ਉਹਨਾਂ ਨੇ ਦੇਸ਼ ਦੀ ਸੇਵਾ ਦੇ ਵਿੱਚ, ਮਿਲਟਰੀ ਦੇ ਵਿੱਚ ਵੀ ਸਮਾਂ ਦਿੱਤਾ ਵਾ, ਜਿਹਦੇ ਕਰਕੇ ਕਿ ਤੁਸੀਂ ਆਪ ਜਾਣਦੇ ਹੋ ਕਿ ਉਹ ਬੜੇ ਡਿਸਿਪਲਿਨਡ ਹੋਣਗੇ ਤੇ ਟਾਈਮ ਨੂੰ ਬੈਸਟ ਯੂਟਿਲਾਈਜ਼ ਕਰਨ ਵਾਲੇ ਹੋਣਗੇ। ਆਓ ਗੱਲ ਕਰਦੇ ਹਾਂ ਵਿਜ਼ਨਰੀ ਪੈਨਲ ਫॉर ਐਜੂਕੇਸ਼ਨ ਦੇ ਡਾਕਟਰ ਸੌਰੀ ਨਵਦੀਪ ਸ਼ਰਮਾ ਜੀ ਦੇ ਨਾਲ। ਪਹਿਲਾਂ ਤਾਂ ਸਰ, welcome ਸਾਡੇ ਚੈਨਲ ਤੇ।
Welcome ਜੀ। ਮੈਂ ਸਭ ਤੋਂ ਪਹਿਲਾਂ ਤਾਂ ਹਰਪ੍ਰੀਤ ਆਹਲੂਵਾਲੀਆ ਜੀ ਤੇ ਵਿੱਕੀ ਵਡੇਰਾ ਤੇ A V ਅਠਾਰਾਂ ਨਿਊਜ਼ ਦੇ ਸਾਰੇ ਹੀ ਮੈਂਬਰਸ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੰਨਾ ਪ੍ਰੀਸ਼ੀਅਸ ਆਪਣਾ ਟਾਈਮ ਦਿੱਤਾ। ਤੇ ਹੁਣ ਤੁਸੀਂ।
Thank you sir, thank you Navdeep ji, most welcome ਹੈ। ਸਾਡੇ ਲਈ ਵੀ ਬੜੀ ਇਹ ਮੁਬਾਰਕ ਦੀ ਗੱਲ ਹੈ। ਸਰ, ਆਪਾਂ ਦੇਖਿਆ ਵਾ ਪਿਛਲੀ ਜਿਹੜੀ ਟੈਨਿਓਰ ਸੀਗੀ, ਬਹੁਤ ਵਧੀਆ ਤੁਹਾਡੀ ਅਚੀਵਮੈਂਟ ਸੀਗੀ ਸਰ, ਕਿਉਂਕਿ ਕਹਿੰਦੇ ਨੇ ਕਿ ਬੰਦਾ ਨਹੀਂ ਬੋਲਦਾ ਹੈਗਾ, ਬੰਦੇ ਦਾ ਵਰਕ ਬੋਲਦਾ ਵਾ ਸਰ। ਤੇ ਵਰਕ ਜਦ ਧਰਾਤਲ ਤੇ ਬੋਲੇ ਤੇ ਖਾਸ ਕਰਕੇ ਅਜਿਹੇ ਅਦਾਰਿਆਂ ਲਈ ਬੋਲੇ ਜਿਨ੍ਹਾਂ ਦਾ ਕਿ ਮਾਣ ਸਨਮਾਨ ਤੇ ਪਹਿਚਾਨ ਹੈ ਸਾਡੇ ਖੰਨੇ ਸ਼ਹਿਰ ਦੀ। ਸਰ, ਪਿਛਲੀ ਜਿਹੜੇ ਤਿੰਨ ਸਾਲਾਂ ਦੀ ਕੀ ਤੁਹਾਡੀ ਅਚੀਵਮੈਂਟ ਹੈ, ਸ਼ਾਰਟ ਐਂਡ ਬਰੀਫ, ਤੇ ਨੈਕਸਟ ਜਿਹੜੀ ਟੈਨਿਓਰ ਹੈ, ਜੇਕਰ ਵੋਟਰਸ ਤੁਹਾਡੇ ਉੱਤੇ ਬਲੇਸਿੰਗਸ ਕਰਦੇ ਨੇ, ਤੁਹਾਨੂੰ ਦੁਬਾਰਾ ਫਿਰ ਇਸ ਮੈਨੇਜਮੈਂਟ ਦਾ ਹਿੱਸਾ ਬਣਾਉਂਦੇ ਨੇ, ਤਾਂ ਸਰ ਕੀ ਫਿਊਚਰ ਪਲਾਨਸ ਨੇ?
ਸਰ, ਮੈਨੂੰ ਵੋਟਰ ਨੇ ਦੋ ਵਾਰ ਪਹਿਲਾਂ ਵੀ ਇੱਥੇ ਸੈਕ ਐਜ਼ ਆ ਸੈਕਟਰੀ ਕੰਮ ਕਰਨ ਦਾ ਮੌਕਾ ਦਿੱਤਾ ਹੈ ਅਤੇ ਮੈਂ first time A S senior secondary school ਦਾ ਸੈਕਟਰੀ ਰਿਹਾ ਅਤੇ ਉੱਥੇ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ, ਬਹੁਤ ਸਾਰੇ ਕੰਮ ਉੱਥੇ ਵੀ ਕਰਾਏ ਨੇ, ਜਿੱਦਾਂ ਕਿ ਸਟਾਰਟਿੰਗ ਤੋਂ ਲੈ ਕੇ ਕਮਿਸਟਰੀ ਲੈਬ ਦਾ ਅਤੇ ਆਪਣਾ ਜਿਹੜਾ ਅਕਾਊਂਟਸ ਆਫਿਸ ਹੈ, ਪ੍ਰਿੰਸੀਪਲ ਆਫਿਸ ਹੈ, ਸਾਡਾ ਮੀਟਿੰਗ ਹਾਲ ਹੈ, ਸਾਰਾ ਤੁਸੀਂ ਜਾ ਕੇ ਦੇਖੋ, ਉੱਥੇ ਸਾਰਾ ਫੁੱਲੀ ਏ ਸੀ ਹੈ, ਜਿਹੜਾ ਕਿ ਪਹਿਲਾਂ ਮੀਟਿੰਗ ਹਾਲ ਤੱਕ ਵੀ ਨਹੀਂ ਸੀਗਾ ਪਹਿਲਾਂ ਦੀ ਮੈਨੇਜਮੈਂਟ। ਦਇਆਨੰਦ ਹਾਲ ਰੈਨੋਵੇਟ ਕਰਾਇਆ ਅਤੇ ਹੁਣ ਮੈਂ ਲਾਸਟ ਟੈਨਿਓਰ ਦੇ ਵਿੱਚ ਏ ਐਸ ਮਾਡਰਨ ਦਾ ਸੈਕਟਰੀ ਰਿਹਾ ਅਤੇ ਉੱਥੇ ਵੀ ਜੇਕਰ ਮੈਂ ਕੰਮ ਦੀ ਗੱਲ ਕਰਾਂ ਤਾਂ ਸਾਰੇ ਹੀ ਪ੍ਰਾਇਮਰੀ ਵਿੰਗ ਤੋਂ ਲੈ ਕੇ ਸੀਨੀਅਰ ਵਿੰਗ ਦੇ ਜਿੰਨੇ ਵੀ ਕਲਾਸਰੂਮ ਹੈ, ਫੁੱਲੀ ਏ ਸੀ ਕੀਤੇ, ਜਿਸ ਜਿਸ ਦਾ ਕਿ ਬੈਨੀਫਿਟ ਅੱਜ ਸਟਰੈਂਥ ਜਿਹੜੀ ਇਨਕਰੀਜ਼ ਹੋਈ ਹੈ ਸਕੂਲ ਦੀ, ਉਸ 'ਚ ਸਾਨੂੰ ਬਹੁਤ ਜ਼ਿਆਦਾ ਹੋਇਆ, ਕਿਉਂਕਿ ਅੱਜ ਕੱਲ੍ਹ ਹਰੇਕ ਪੇਰੈਂਟਸ ਇਹੀ ਚਾਹੁੰਦਾ ਕਿ ਸਾਡਾ ਬੱਚਾ ਘਰਾਂ 'ਚ ਵੀ ਏ ਸੀ ਹੈ ਅਤੇ ਸਕੂਲ 'ਚ ਵੀ ਏ ਸੀ ਹੋਏ। ਇਸ ਕਰਕੇ ਇਹ ਸਭ ਤੋਂ ਪਹਿਲੀ ਅਚੀਵਮੈਂਟ ਹੈ। ਉਸ ਤੋਂ ਬਾਅਦ ਸਪੋਰਟਸ ਦੇ ਸੈਕਟਰ 'ਚ ਅਗਰ ਗੱਲ ਕਰੀਏ ਤਾਂ ਕ੍ਰਿਕਟ ਅਕੈਡਮੀ ਹੈ ਜਿਹੜੀ, ਉਹ ਅਪਗ੍ਰੇਡ ਕੀਤੀ। ਉੱਥੇ ਵੀ ਸਾਡੇ ਕੋਲ ਅੱਜ ਸੌ ਤੋਂ ਸਵਾ ਸੌ ਬੱਚਾ ਸ਼ਾਮ ਨੂੰ ਡੇਲੀ ਪ੍ਰੈਕਟਿਸ ਕਰਦਾ। ਬਾਸਕਟਬਾਲ ਗਰਾਊਂਡ, ਉਹ ਤੁਸੀਂ ਦੇਖੋ ਵੀ ਜਿਹੋ ਜਿਹਾ ਬਾਸਕਟ ਬਾਲ ਗਰਾਊਂਡ ਅਸੀਂ ਪ੍ਰਾਇਮਰੀ ਵਿੰਗ ਦੇ ਵਿੱਚ ਬਣਾਇਆ, ਇਹੋ ਜਿਹਾ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਵੀ ਖੰਨੇ 'ਚ ਇਹਦੇ ਨਾਲ ਦਾ ਗਰਾਊਂਡ ਕਿਤੇ ਨਹੀਂ ਹੈ, ਇੰਨਾ ਵਧੀਆ ਜਿਹੜਾ ਬਣਾ ਕੇ ਅਸੀਂ ਦਿੱਤਾ ਬੱਚਿਆਂ ਨੂੰ। ਅਤੇ ਸਰ, ਬਿਲਡਿੰਗ ਅਪਗ੍ਰੇਡੇਸ਼ਨ ਦੀ ਜੇ ਗੱਲ ਕੀਤੀ ਜਾਵੇ ਤਾਂ ਪ੍ਰਾਇਮਰੀ ਅਤੇ ਆਪਣਾ ਸੀਨੀਅਰ ਵਿੰਗ ਦੋਨਾਂ ਦੀ ਹੀ ਸਾਰੀ ਬਿਲਡਿੰਗ ਵਾਈਟ ਵਾਸ਼ ਹੋਣ ਵਾਲੀ ਸੀ, ਉਹ ਬਹੁਤ ਵਧੀਆ ਅਸੀਂ ਕਰਾਇਆ, ਜਿਹੜਾ ਕਿ ਮੈਂ ਥੋੜ੍ਹੇ ਦਿਨ ਪਹਿਲਾਂ ਕੁਛ ਰੀਲਸ ਵੀ ਸ਼ੇਅਰ ਕੀਤੀਆਂ ਸੀ, ਉਸ ਦੇ ਵਿੱਚ ਦਿਖਾਈ ਵੀ ਹੈ। ਅਤੇ ਸਰ, ਕਰੋਨਾ ਦੇ ਟਾਈਮ 'ਚ ਤੁਹਾਨੂੰ ਵੀ ਪਤਾ ਹੈ ਕਿ ਕਿੰਨੀ ਜ਼ਿਆਦਾ ਸਕੂਲ 'ਚ ਆਪਣੇ ਵੀ ਸਾਰਿਆਂ ਨੂੰ ਪਤਾ ਵੀ ਆਪਾਂ ਫੀਸ ਨਹੀਂ ਜਮ੍ਹਾਂ ਕਰਾ ਸਕਦੇ ਸੀ, ਕਿਉਂਕਿ ਸਾਰੇ ਸੈਲਰੀਡ ਪਰਸਨ ਦੇ ਬੱਚੇ ਸਾਡੇ ਕੋਲ ਪੜ੍ਹਦੇ ਨੇ ਅਤੇ ਫੀਸ ਕੁਛ ਪੈਂਡਿੰਗ ਵੀ ਰਹਿ ਗਈ ਸੀ, ਜਿਹੜਾ ਕਿ ਅੱਜ ਕੱਲ੍ਹ ਓਪੋਜੀਸ਼ਨ ਮੁੱਦਾ ਵੀ ਚੱਕਦੀ ਹੈ ਵੀ ਇਹ ਫੀਸਾਂ ਇੰਨੀ ਪੈਂਡਿੰਗ ਸੀ। ਇਸ ਦਾ ਵੀ ਮੈਂ ਤੁਹਾਨੂੰ ਕਾਰਨ ਦੱਸ ਸਕਦਾ ਵੀ ਕਰੋਨਾ ਦੇ ਟਾਈਮ 'ਚ ਅਸੀਂ ਪੇਰੈਂਟਸ 'ਤੇ ਦਬਾਅ ਨਹੀਂ ਪਾ ਸਕਦੇ ਸੀਗੇ, ਸਾਨੂੰ ਵੀ ਸੀ ਬੀ ਐਸ ਈ ਦੇ ਨੋਰਮਸ ਦੇ ਅਕੋਰਡਿੰਗ ਹੀ ਕੰਮ ਕਰਨਾ ਪੈਂਦਾ। ਅਤੇ ਉਹ ਫੀਸ ਜਿਹੜੀ ਕਿ ਘੱਟੋ ਘੱਟ ਦੋ ਤੋਂ ਢਾਈ ਕਰੋੜ ਪੈਂਡਿੰਗ ਸੀ, ਅੱਜ ਦੀ ਡੇਟ 'ਚ ਉਹ ਸਿਰਫ ਪੰਦਰਾਂ ਤੋਂ ਵੀਹ ਲੱਖ ਰੁਪਇਆ ਪੈਂਡਿੰਗ ਰਹਿ ਰਹਿ ਗਈ ਹੈ। ਅਤੇ ਟੀਚਰਸ ਦੀ ਸੈਲਰੀ ਵੀ ਕਰੋਨਾ ਦੇ ਟਾਈਮ 'ਚ ਕੁਛ ਕੁ ਪਝੱਤਰ ਪਰਸੈਂਟ ਸੈਲਰੀ ਹੀ ਟੀਚਰਸ ਨੂੰ ਮਿਲ ਰਹੀ ਸੀ, ਜਿਹੜੀ ਵੀ ਉਹਨਾਂ ਦਾ ਏਰੀਅਰ ਘੱਟੋ ਘੱਟ ਤਿੰਨ ਸੌ ਪਰਸੈਂਟ ਰਹਿ ਗਿਆ ਸੀ, ਉਹ ਵੀ ਅਸੀਂ ਸਾਰਾ ਆ ਮੇਰੇ ਟੈਨਿਓਰ ਦੇ ਵਿੱਚ ਪਿਛਲੇ ਤਿੰਨ ਸਾਲਾਂ 'ਚ ਉਹ ਵੀ ਸਾਰਾ ਉਹਨਾਂ ਨੂੰ ਦੇ ਦਿੱਤਾ, ਤਾਂ ਕਿ ਟੀਚਰਸ ਦਾ ਵੀ ਹੁਣ ਸਾਡੇ ਕੋਲ ਕੋਈ ਪੈਂਡਿੰਗ ਏਰੀਅਰ ਨਹੀਂ ਹੈ ਅਤੇ ਨਾ ਹੀ ਫੀਸ ਕੋਈ ਜ਼ਿਆਦਾ ਪੈਂਡਿੰਗ ਰਹੀ ਹੈ। ਅਤੇ ਪ੍ਰੀ ਪ੍ਰਾਇਮਰੀ ਵਿੰਗ, ਜਿਹੜਾ ਕਿ ਸਭ ਤੋਂ ਛੋਟੇ ਬੱਚੇ ਜਿੱਥੇ ਆਪਣਾ ਪ੍ਰੀ ਨਰਸਰੀ ਵਗੈਰਾ, ਉਹ ਜਾ ਕੇ ਦੇਖੋ, ਬਹੁਤ ਹੀ ਮੋਡਰਨਾਈਜ਼ ਕਰ ਚੁੱਕੇ ਹਾਂ ਅਸੀਂ ਉਸਨੂੰ। ਅਤੇ ਸਟਰੈਂਥ ਪਹਿਲਾਂ I think ਸਤਾਰਾਂ ਅਠਾਰਾਂ ਸੌ ਦੀ ਸਟਰੈਂਥ ਹੁੰਦੀ ਸੀ, ਅੱਜ ਬਾਈ ਤੇਈ ਸੌ ਦੀ ਸਟਰੈਂਥ ਪਹੁੰਚ ਚੁੱਕੀ ਹੈ। ਅਤੇ ਸਾਡਾ ਜਿਹੜਾ ਮੋਡਰਨ ਸਕੂਲ ਹੈ, ਉਹ ਕਦੇ ਘਾਟੇ 'ਚ ਤਾਂ ਨਹੀਂ ਗਿਆ ਹੈਗਾ ਅੱਜ ਤੱਕ। ਜੇ ਮੈਂ ਕਹਾਂ, ਜੇ ਜੇ ਪਹਿਲਾਂ ਪੱਚੀ ਕੁ ਲੱਖ ਦੇ ਘਾਟੇ ਪ੍ਰੋਫਿਟ 'ਤੇ ਆ ਗਿਆ ਸੀ, ਉਹ ਅੱਜ ਘੱਟੋ ਘੱਟ ਨਹੀਂ ਡੇਢ ਤੋਂ ਦੋ ਕਰੋੜ ਦੇ ਪ੍ਰੋਫਿਟ ਦੇ ਵਿੱਚ ਹੈ।
ਜਿਵੇਂ ਕਿ ਸਰ ਨੇ ਆਪਣੀ ਅਚੀਵਮੈਂਟ ਬਹੁਤ ਵਧੀਆ ਸ਼ਾਰਟ ਐਂਡ ਬਰੀਫ ਸਮਰਾਈਜ਼ਡ ਕਰਕੇ ਰੱਖੀ ਹੈ ਤੇ ਉਹਨਾਂ ਨੇ ਤੁਹਾਨੂੰ ਦੱਸਿਆ ਵੀ ਹੈ ਕਿ ਜੋ ਜੋ ਉਹਨਾਂ ਨੇ ਉਪਰਾਲੇ ਕੀਤੇ, ਜੋ ਜੋ ਅਚੀਵਮੈਂਟ ਕੀਤੀ ਹੈ, ਉਹ ਤੁਹਾਡੇ ਮੂਹਰੇ ਹੈ। ਸਰ, ਇਹ ਤਾਂ ਹੋ ਗਿਆ ਲੰਘਿਆ ਹੋਇਆ ਟਾਈਮ। ਸਰ, ਹੁਣ ਆਪਾਂ ਦੇਖਿਆ ਵਾ ਕਿ ਇੱਕ ਤਾਂ ਤਿੰਨ ਪੈਨਲ ਹੋਣ ਕਰਕੇ ਕੰਪੀਟੀਸ਼ਨ ਟਫ ਹੋ ਗਿਆ। ਸਰ, ਫਿਊਚਰ ਪਲਾਨਸ, ਵਿਜ਼ਨਸ ਤੇ ਸਟੂਡੈਂਟਸ ਦੇ ਲਈ ਕੀ ਨਵਾਂ ਵਾ ਸਰ, ਜਿਹੜਾ ਤੁਹਾਡੇ ਮਾਈਂਡ ਦੇ ਵਿੱਚ ਹੈ ਕਿ ਜੇਕਰ ਵੋਟਰਸ ਦੀ ਬਲੈਸਿੰਗ ਰਹੀ ਤਾਂ ਮੈਂ ਇਹ ਚੀਜ਼ਾਂ ਲਾਂਚ ਕਰੂੰਗਾ ਜਿਹਦੇ ਨਾਲ ਕਿ ਸ਼ਹਿਰ, ਅਦਾਰੇ ਤੇ ਸਟੂਡੈਂਟਸ ਤਿੰਨਾਂ ਨੂੰ ਹੀ ਬੈਨੀਫਿਟ ਮਿਲ ਸਕੇ?
ਹਰਪ੍ਰੀਤ ਜੀ, ਜੇ ਤਾਂ ਵੋਟਰਸ ਜੇ ਤਾਂ ਕੀ ਹੈ ਉਹ ਦੇਣਗੇ ਮੌਕਾ ਦੁਬਾਰਾ ਸਾਨੂੰ, ਪਤਾ ਹੀ ਹੈ ਵੀ ਕਿਉਂਕਿ ਉਹਨਾਂ ਨੇ ਮੇਰਾ ਕੰਮ ਦੇਖਿਆ ਅਤੇ ਮੇਰਾ ਕੰਮ ਬੋਲਦਾ। ਜੇ ਕੰਮ ਕਰਨ ਵਾਲੇ ਬੰਦੇ ਨੂੰ ਵੋਟ ਮਿਲੂਗੀ ਤਾਂ ਮੈਨੂੰ ਮਿਲੂਗੀ ਪੱਕਾ, ਇੰਨਾ ਮੈਂ ਕੋਨਫੀਡੈਂਟ ਹੈ। ਅਤੇ ਸਰ, ਜੇ ਆਪਣਾ ਫਿਊਚਰ ਪਲੈਨਸ ਮੇਰੇ ਇਹੀ ਹੈ, ਸਪੋਰਟਸ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਬੱਚਿਆਂ ਲਈ ਸ਼ੂਟਿੰਗ ਰੇਂਜ ਦਾ ਪ੍ਰੋਜੈਕਟ ਮੇਰਾ ਤਿਆਰ ਹੈ। ਉਹ ਅਸੀਂ ਮਾਡਰਨ ਸਕੂਲ ਦੇ ਵਿੱਚ ਇੱਕ ਨਵੀਂ ਸ਼ੂਟਿੰਗ ਰੇਂਜ ਬਣਾਵਾਂਗੇ, ਜਿਹੜੀ ਕਿ ਦਸ ਮੀਟਰ ਸ਼ੂਟਿੰਗ ਰੇਂਜ ਹੋਏਗੀ। ਅਤੇ ਆਪਣੇ ਬੱਚਿਆਂ ਨੂੰ ਨਾ ਜੇ ਈ ਅਤੇ ਨੀਟ ਦੀ ਕੋਚਿੰਗ ਲਈ ਜਾਂ ਆਈ ਏ, ਆਈ ਪੀ ਐਸ ਜਾਂ ਬਿਊਰੋਕਰੇਟਸ ਬਣਨ ਦੀ ਜੋ ਵੀ ਉਹਨਾਂ ਦੀ ਕੋਚਿੰਗ ਚਾਹੀਦੀ ਹੈ, ਉਸ ਲਈ ਉਹਨਾਂ ਨੂੰ ਚੰਡੀਗੜ੍ਹ ਜਾਂ ਲੁਧਿਆਣੇ ਜਾਣਾ ਪੈਂਦਾ। ਅਤੇ ਇਨ ਫਿਊਚਰ ਅਸੀਂ ਇਹੀ ਟਰਾਈ ਕਰਾਂਗੇ ਕਿ ਉਹਨਾਂ ਨੂੰ ਸਕੂਲ ਦੇ ਵਿੱਚ ਹੀ ਸਾਰੀ ਕੋਚਿੰਗ ਅਵੇਲੇਬਲ ਕਰਾਈ ਜਾਵੇ ਅਤੇ ਇਸ ਲਈ ਜੋ ਵੀ ਟੀਚਰਸ ਦੀ ਟ੍ਰੇਨਿੰਗ ਹੁੰਦੀ ਹੈ, ਉਹ ਟੀਚਰ ਟ੍ਰੇਨਿੰਗ ਪ੍ਰੋਗਰਾਮ ਕਰਾਉਣ ਲਈ ਉਹਨਾਂ ਨੂੰ ਜਿੱਥੇ ਵੀ ਫੈਸਿਲਿਟੀਜ਼ ਹੋਣਗੀਆਂ ਉੱਥੇ ਭੇਜਾਂਗੇ।
ਬਹੁਤ ਵਧੀਆ ਸਰ, ਪੂਰਾ ਹੋਮਵਰਕ ਕਰ ਚੁੱਕੇ ਨੇ ਜੀ, ਪਲਾਨਸ ਨੇ, ਵਿਜ਼ਨਸ ਨੇ, ਬਿਲਕੁਲ ਉਹਨਾਂ ਦੇ ਜ਼ਿਹਨ ਦੇ ਵਿੱਚ ਨੇ ਤੇ ਕਹਿੰਦੇ ਨੇ ਵੀ ਕੰਮ ਨੂੰ ਸਲਾਮ ਹੈ। ਜੇਕਰ ਕੀਤਾ ਕੰਮ ਹੈ ਤਾਂ ਉਹ ਬਿਲਕੁਲ ਕੌਨਫੀਡੈਂਟ ਨੇ ਕਿ ਲੋਕ ਬਿਲਕੁਲ ਸਿਲੈਕਟ ਕਰਨਗੇ, ਕਿਉਂਕਿ ਨਾ ਤਾਂ ਸਿਰਫ ਉਹਨਾਂ ਦੀ ਸਿਲੈਕਸ਼ਨ ਕੋਈ ਸਿਆਸੀ ਤੌਰ ਤੇ ਹੈ, ਉਹਨਾਂ ਦੀ ਜਿਹੜੀ ਸਿਲੈਕਸ਼ਨ ਹੈ ਉਹ ਵਿਜ਼ਨ, ਸੋਚ ਤੇ ਜਿਹੜੀਆਂ ਇਹੋ ਜਿਹੀਆਂ ਫਿਊਚਰਿਸਟਿਕ ਗੱਲਾਂ ਹੁੰਦੀਆਂ ਨੇ ਉਹਨੂੰ ਮੱਦੇਨਜ਼ਰ ਰੱਖ ਕੇ ਚੱਲਦੀਆਂ ਨੇ। ਸਰ, ਆਪਾਂ ਦੇਖਿਆ ਵਾ ਜੀ ਤੁਹਾਡਾ ਟਾਈਮ ਵੀ ਬੜਾ ਬਿਜ਼ੀ ਹੈ ਕਿਉਂਕਿ ਕੰਪੇਨ ਦਾ ਬਹੁਤ ਪੀਕ ਟਾਈਮ ਚੱਲ ਰਿਹਾ ਵਾ, ਤਾਂ ਸਰ ਸਾਡੇ ਚੈਨਲ ਦੇ ਥਰੂ ਵੋਟਰਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੀ ਤੁਹਾਡਾ ਸੀਰੀਅਲ ਨੰਬਰ ਹੈ ਤੇ ਹੋਰ ਕੀ ਸ਼ਾਰਟ ਐਂਡ ਬਰੀਫ ਉਹਨਾਂ ਨੂੰ ਮੈਸੇਜਿੰਗ ਕਰੋਗੇ?
ਮੈਂ ਸਾਰੇ ਹੀ ਵੋਟਰਸ ਨੂੰ ਰਿਕੁਐਸਟ ਕਰੂੰਗਾ ਕਿ ਮੇਰੀ ਜੋ ਪਿਛਲੀ ਦੋ ਟੈਨਿਓਰ ਹੈ, ਉਸ ਨੂੰ ਦੇਖਦੇ ਹੋਏ, ਉਸ ਦੇ ਕੰਮਾਂ ਨੂੰ ਦੇਖਦੇ ਹੋਏ ਮੈਨੂੰ ਦੁਬਾਰਾ ਸੇਵਾ ਕਰਨ ਦਾ ਮੌਕਾ ਦਿੱਤਾ ਜਾਵੇ। ਅਤੇ ਮੇਰਾ ਸੀਰੀਅਲ ਨੰਬਰ ਟਵੰਟੀ ਹੈ, ਨਵਦੀਪ ਸ਼ਰਮਾ, ਅਤੇ ਮੈਂ ਐਕਸ ਵਾਰੰਟ ਆਫੀਸਰ ਹਾਂ, ਆਰਮੀ 'ਚ ਮੈਂ ਜੋਬ ਕੀਤੀ ਹੈ। ਅਤੇ ਬਸ ਇੰਨਾ ਕਹਿੰਦਾ ਹੋਇਆ ਸਾਰਿਆਂ ਏ ਵੀ ਏਟੀਜ਼ ਦੇ ਸਾਰੇ ਹੀ ਦੇਖਣ ਵਾਲੇ ਸਰੋਤਿਆਂ ਦਾ ਸਭ ਦਾ ਧੰਨਵਾਦ ਕਰਦਾ। ਚਾਹੇ
Thank you very much sir. ਜਿਵੇਂ ਆਪਾਂ ਦੇਖਿਆ ਵਾ ਕਿ ਕਈ ਵਾਰੀ ਕੀ ਹੁੰਦਾ ਵਾ, ਕੰਪੇਨਿੰਗ ਤੁਸੀਂ ਕਰਦੇ ਹੋ, ਲਾਸਟ ਦੇ ਵਿੱਚ ਜਸਟ ਇੱਕ ਸਕਿੰਟ ਦਾ ਹੀ ਸਵਾਲ ਹੈ, ਤਾਂ ਸਰ ਜੇਕਰ ਕਿਸੇ ਨੇ ਤੁਹਾਡੇ ਨਾਲ ਰਾਬਤਾ ਕਾਇਮ ਕਰਨਾ ਹੋਵੇ ਤਾਂ ਮੋਬਾਈਲ ਨੰਬਰ, ਜੇਕਰ ਕਿਸੇ ਨੂੰ ਕਈ ਵਾਰੀ ਹੁੰਦਾ ਵਾ ਕੋਈ ਡਾਊਟ ਹੁੰਦਾ ਵਾ ਤਾਂ ਉਹਦੀ ਕਲੀਅਰਿਟੀ ਲਈ ਆਪਣਾ ਮੋਬਾਈਲ ਨੰਬਰ ਸਰ ਜ਼ਰੂਰ ਸਾਡੇ ਚੈਨਲ ਦਾ ਇਸ਼ੂ ਕਰ ਦਿਓ।
ਮੇਰਾ ਮੋਬਾਈਲ ਨੰਬਰ ਹੈ double nine one double four seven eight triple zero. ਇਸ 'ਤੇ ਤੁਸੀਂ ਅਗਰ ਕੋਈ ਵੀ ਕੁਆਰੀਜ਼ ਹੈ ਜਾਂ ਕੁਛ ਵੀ ਮੇਰੇ ਤੋਂ ਪੁੱਛਣਾ ਚਾਹੁੰਦੇ ਹੋ ਤਾਂ ਮੈਨੂੰ ਕਾਲ ਕਰ ਸਕਦੇ ਹੋ। ਸੀਰੀਅਲ ਨੰਬਰ ਮੈਂ ਦੁਬਾਰਾ ਦੱਸ ਦਿੰਦਾ, ਮੇਰਾ ਸੀਰੀਅਲ ਨੰਬਰ ਹੈ twenty two zero twenty.
Thank you very much ਜੀ। ਇਹ ਸੀਗੇ ਵਿਜ਼ਨਰੀ ਪੈਨਲ ਫੋਰ ਐਜੂਕੇਸ਼ਨ ਦੇ ਨਵਦੀਪ ਸ਼ਰਮਾ ਜੀ, ਜਿਨ੍ਹਾਂ ਦਾ ਸੀਰੀਅਲ ਨੰਬਰ ਹੈ ਵੀਹ। ਅਸੀਂ ਵੀ ਚਾਹੁੰਦੇ ਹਾਂ ਕਿ ਅਜਿਹੇ ਨੁਮਾਇੰਦੇ ਅੱਗੇ ਆਉਣ। ਅਸੀਂ ਪੈਨਲ ਨੂੰ ਨਹੀਂ ਕਹਿੰਦੇ, ਅਸੀਂ ਕਿਸੇ ਸਿਆਸੀ ਪਾਰਟੀ ਨੂੰ ਪਰਫਾਰਮੈਂਸ ਨਹੀਂ ਕਹਿੰਦੇ ਹੈਗੇ, ਨਾ ਹੀ ਉਹਨਾਂ ਨੂੰ ਅੱਗੇ ਲਿਆਉਣ ਲਈ ਕਹਿੰਦੇ ਹਾਂ, ਬਟ ਸੇਵਾਦਾਰ ਦੇ ਰੂਪ ਦੇ ਵਿੱਚ ਉਹ ਲੋਕ ਆਉਣ ਜਿਹੜੇ ਖੁਦ ਪੜ੍ਹੇ ਲਿਖੇ ਹੋਣ, ਪੜ੍ਹਾਈ ਦੀ ਅਹਿਮੀਅਤ ਨੂੰ ਸਮਝ ਸਕਣ, ਪ੍ਰੋਟੋਕੋਲ ਦੀ ਅਹਿਮੀਅਤ ਨੂੰ ਸਮਝ ਸਕਣ ਤੇ ਪ੍ਰੋਪਰ ਜੋ ਅੱਜ ਦਾ ਸਟਰਕਚਰ ਹੈ, ਜਿਹਨੂੰ ਕਿ ਆਪਾਂ ਮਾਡਰਨ ਸਟੱਡੀ ਸਟਰਕਚਰ ਕਹਿ ਦਿੰਦੇ ਹਾਂ, ਉਹਨੂੰ ਫੋਲੋ ਕਰ ਸਕਣ ਤੇ ਬੱਚਿਆਂ ਨੂੰ ਅੱਜ ਦੀ ਲਾਈਫ ਦੇ ਵਿੱਚ ਇੰਨੇ ਕੁ ਕੈਪੇਬਲ ਬਣਾ ਦੇਣ ਜਿਹਦੇ ਨਾਲ ਕਿ ਬੱਚੇ ਆਪਣੀ ਲਾਈਫ ਨੂੰ ਬੜਾ ਈਜ਼ੀ ਲੰਘਾ ਸਕਣ, ਆਪਣੀ ਈਜ਼ੀ ਢੰਗ ਦੇ ਨਾਲ ਇਸ ਚੀਜ਼ ਦਾ ਜਿਹੜਾ ਨਿਰਵਾਹਨ ਹੈ ਕਰ ਸਕਣ। ਫਿਰ ਅਜਿਹੀ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ, ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। Thank you ਜੀ, thank you very much.